ਆਮ ਆਦਮੀ ਪਾਰਟੀ ਨੇ ਦਿੱਲੀ ਦੇ ਇੱਕ ਹੋਰ ਵੱਡੇ ਆਗੂ ਨੂੰ ਪੰਜਾਬ ਦੇ ਵਿੱਚ ਵੱਡਾ ਅਹੁਦਾ ਦੇ ਦਿੱਤਾ ਹੈ। ਆਖਰਕਾਰ ਕਿਹੜਾ ਅਹੁਦਾ ਦਿੱਤਾ ਗਿਆ ਤੇ ਕਿਸ ਆਗੂ ਨੂੰ ਇਹ ਅਹੁਦਾ ਦਿੱਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਦਿੱਲੀ ਦੇ ਇੱਕ ਹੋਰ ਵੱਡੇ ਆਗੂ ਨੂੰ ਪੰਜਾਬ ਦੇ ਵਿੱਚ ਅਹੁਦਾ ਦਿੱਤਾ ਗਿਆ, ਆਖਰਕਾਰ ਕਿਹੜਾ ਇਹ ਅਹੁਦਾ ਤੇ ਕਿਹੜੇ ਆਗੂ ਨੂੰ ਇਹ ਅਹੁਦਾ ਦਿੱਤਾ ਗਿਆ?
ਗਗਨ, ਆਮ ਆਦਮੀ ਪਾਰਟੀ ਨੇ ਦਿੱਲੀ 'ਚ ਦਿੱਲੀ ਤੋਂ ਲਿਆ ਕੇ ਪਹਿਲੀ ਵਾਰ ਪੰਜਾਬ 'ਚ ਕੋਈ ਅਹੁਦਾ ਨਹੀਂ ਦਿੱਤਾ। ਵੈਸੇ ਤਾਂ ਹੈਰਾਨਗੀ ਨਹੀਂ ਆਉਂਦੀ, ਤਾਂ ਹੀ ਤਾਂ ਇਹ ਖਬਰ ਏਡੀ ਹਾਈਲਾਈਟ ਵੀ ਨਹੀਂ ਹੋਈ, ਪਰ ਗੱਲ ਇਹ ਹੈ ਕਿ ਅਹੁਦਾ ਬਹੁਤ ਅਹਿਮ ਹੈ। ਤੇ ਦਿੱਲੀ ਤੋਂ ਸਾਬਕਾ ਐਮ ਐਲ ਏ ਨੇ, ਪਹਿਲਾਂ ਉਹ ਭਾਰਤੀ ਜਨਤਾ ਪਾਰਟੀ 'ਚ ਹੁੰਦੇ ਸੀ, ਜਤਿੰਦਰ ਸ਼ੰਟੀ। ਜਤਿੰਦਰ ਸ਼ੰਟੀ ਜਿਹੜੇ ਆ ਉਹ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਇਸੇ ਸਾਲ ਹੋਈਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਤੋਂ ਪਹਿਲਾਂ ਉਹ ਸ਼ਾਰਦਾ ਤੋਂ ਚੋਣ ਵੀ ਲੜੇ ਸੀ ਤੇ ਉਹ ਹਾਰ ਗਏ ਸੀ। ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦਾ ਮੈਂਬਰ ਨਿਯੁਕਤ ਕੀਤਾ ਗਿਆ। ਗਗਨ, ਮਨੁੱਖੀ ਅਧਿਕਾਰ ਕਮਿਸ਼ਨ ਦੇ ਉੱਤੇ ਸਿਆਸੀ ਨਿਯੁਕਤੀਆਂ ਇੱਦਾਂ ਤਾਂ ਹੈ ਨਹੀਂ ਕਿ ਪਹਿਲੀ ਵਾਰ ਹੋਈਆਂ ਨੇ, ਪਰ ਇਹਨਾਂ ਤੋਂ ਬਚਿਆ ਜਾਂਦਾ ਰਿਹਾ। ਐਸੇ ਅਹੁਦਿਆਂ ਦੇ ਉੱਤੇ, ਐਸੇ ਕਮਿਸ਼ਨਾਂ ਦੇ ਵਿੱਚ ਜ਼ਿਆਦਾਤਰ ਨਿਊਟਰਲ ਲੋਕ ਲਾਏ ਜਾਂਦੇ ਰਹੇ ਨੇ। ਸਿਆਸੀ ਉਹ ਵੀ ਜਤਿੰਦਰ ਸ਼ੰਟੀ ਵਰਗੇ ਲੋਕਾਂ ਨੂੰ ਬਾਹਰੋਂ ਲਿਆ ਕੇ ਨਹੀਂ ਸੀ ਲਗਾਇਆ ਜਾਂਦਾ ਰਿਹਾ। ਪਹਿਲਾਂ ਵੀ ਨਿਯੁਕਤੀਆਂ ਤਾਂ ਸਿਆਸੀ ਤੌਰ ਤੇ ਹੁੰਦੀਆਂ ਰਹੀਆਂ ਨੇ। ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ, ਜਿਹੜੀ ਚੋਟੀ ਦੀ ਲੀਡਰਸ਼ਿਪ ਹੈ, ਉਹ ਉਹ ਪਤਾ ਨਹੀਂ ਪੰਜਾਬ ਨੂੰ ਸਮਝਦੇ ਕੀ ਨੇ। ਕੀ ਪੰਜਾਬ ਦੇ ਵਿੱਚ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲਾ ਕੋਈ ਬੰਦਾ ਬਾਕੀ ਨਹੀਂ ਬਚਿਆ? ਪੰਜਾਬ ਤਾਂ ਜਸਵੰਤ ਸਿੰਘ ਖਾਲੜਾ ਵਰਗੇ ਲੋਕਾਂ ਦਾ ਸੂਬਾ, ਪੰਜਾਬ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਉਹਨਾਂ ਦੀ ਵਰਸੋਈ ਧਰਤੀ ਹੈ। ਕੀ ਪੰਜਾਬ ਦੇ ਵਿੱਚ ਕੋਈ ਬੰਦਾ ਨਹੀਂ ਸੀ? ਸਵਾਲ ਇਹ ਹੈ ਕਿ ਪੰਜਾਬੀਆਂ ਦੇ ਅਹੁਦੇ ਜਿਹੜੇ ਪੰਜਾਬੀਆਂ ਨੂੰ ਮਿਲਣੇ ਚਾਹੀਦੇ ਸੀ, ਇਹ ਨਹੀਂ ਹੈ ਕਿ ਆਮ ਆਦਮੀ ਪਾਰਟੀ 'ਚ ਵੀ ਕੋਈ ਐਸਾ ਬੰਦਾ ਨਹੀਂ ਹੋਣਾ ਵੀ ਹੈ ਨਹੀਂਗਾ ਕਿ ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਕਰ ਲਏ ਪੰਜਾਬ ਦੇ ਵਿੱਚ। ਇੱਥੇ ਵੀ ਬਹੁਤ ਬੰਦੇ ਨੇ, ਦਿੱਲੀ ਤੋਂ ਲਿਆ ਕੇ ਹੀ ਕਿਉਂ ਬਿਠਾਏ ਜਾ ਰਹੇ ਨੇ? ਦਰਅਸਲ ਦੇਖੋ, ਦਿੱਲੀ ਦੇ ਵਿੱਚ ਹੋ ਗਏ ਵਿਹਲੇ, ਚੋਣਾਂ ਇਹ ਹਾਰ ਗਏ, ਕਾਫੀ ਨਮੋਸ਼ੀਜਨਕ ਹਾਰ ਸੀ ਆਮ ਆਦਮੀ ਪਾਰਟੀ ਦੀ। ਉਸ ਤੋਂ ਬਾਅਦ ਕਰਨਾ ਕੀ ਸੀ? ਜਦੋਂ ਸੱਤਾ ਤੁਸੀਂ ਲਗਭਗ ਗਿਆਰਾਂ ਬਾਰਾਂ ਸਾਲ ਹੰਢਾਈ ਹੋਵੇ, ਫਿਰ ਜੀ ਤਾਂ ਲਲਚਾਉਂਦਾ ਹੀ ਹੈ ਨਾ। ਤੇ ਆ ਪੰਜਾਬ ਦੇ ਵਿੱਚ ਐਬਸੋਲਿਊਟ ਸੱਤਾ ਹੈ, ਪੂਰੀ ਤਰ੍ਹਾਂ ਨਾਲ ਸਾਰਾ ਕੁਛ ਹੀ ਕਬਜ਼ੇ 'ਚ ਹੈ, ਤਾਂ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਗਏ। ਜੇ ਮੁਲਾਂਕਣ ਕਰਨਾ ਹੋਵੇ ਕਿ ਦਿੱਲੀ ਵਾਲਿਆਂ ਨੇ ਜਿਹੜੇ ਬੰਦੇ ਲਿਆਂਦੇ, ਉਹਨਾਂ ਨੇ ਪੰਜਾਬ ਪੱਖੀ ਕਿਹੜੇ ਕਿਹੜੇ ਫੈਸਲੇ ਲਏ ਜਾਂ ਪੰਜਾਬ ਦੇ ਹੱਕ 'ਚ ਕਦੋਂ ਕਦੋਂ ਖੜੇ। ਜੇ ਆਪਾਂ ਰਾਜ ਸਭਾ ਦੇ ਮੈਂਬਰਾਂ ਦੀ ਗੱਲ ਕਰ ਲਈਏ, ਦੋ ਮੈਂਬਰ ਸਿੱਧੇ ਤੌਰ ਤੇ ਬਾਹਰੋਂ ਆਏ ਨੇ। ਹਾਲਾਂਕਿ ਰਾਘਵ ਚੱਢਾ ਮੂਲ ਰੂਪ ਦੇ ਵਿੱਚ ਉਹਨਾਂ ਦੀ ਜਿਹੜਾ ਨਸਲ ਹੈ ਉਹ ਪੰਜਾਬੀ ਹੈ, ਉਹ ਪੰਜਾਬੀ ਨੇ, ਪਰ ਦਿੱਲੀ ਤੋਂ ਨੇ ਤੇ ਲੰਬਾ ਸਮਾਂ ਉਹ ਦਿੱਲੀ ਰਹੇ ਤੇ ਬੰਦੇ ਦਾ ਸੁਭਾਅ, ਕੰਮ ਕਰਨ ਦਾ ਤਰੀਕਾ ਵੀ ਉਹੋ ਜਿਹਾ ਹੋ ਜਾਂਦਾ।
ਪਰ ਹੈ ਦਿੱਲੀ ਤੋਂ ਹੀ ਨੇ।
ਸੰਦੀਪ ਪਾਠਕ, ਉਹ ਤਾਂ ਪੰਜਾਬੀ ਵੀ ਨਹੀਂ ਹੈਗੇ।
ਹੜ੍ਹਾਂ ਤੋਂ ਬਿਨਾਂ ਉਹਨਾਂ ਨੇ ਕੋਈ ਆਪਣੀ ਪੈਸੇ ਪੰਜਾਬ ਦੇ ਵਿੱਚ ਕਿਤੇ ਨਹੀਂ ਦਿੱਤੇ।
ਉਹ ਤਾਂ ਦੇਣੀ ਸੀ, ਉਹ ਤਾਂ ਫੰਡ ਹੀ ਐਮਪੀ ਫੰਡ ਕੋਟੇ ਦੇ ਵਿੱਚੋਂ ਆਇਆ ਸੀ।
ਨਹੀਂ, ਉਹੀ ਗੱਲ ਕਹਿ ਰਿਹਾ ਨਾ, ਉਸੇ ਫੰਡ ਦੀ ਗੱਲ ਕਰ ਰਿਹਾ ਕਿ ਉਹ ਫੰਡ ਉਹਨਾਂ ਨੇ ਪੰਜਾਬ ਦੇ ਵਿੱਚ ਕਿੰਨਾ ਕੁ ਵਰਤਿਆ, ਕਿੱਥੇ ਕਿੱਥੇ ਵਰਤਿਆ।
ਹੂੰ
ਸਵਾਲ ਤਾਂ ਇਹੀ ਹੈ ਨਾ ਕਿ ਉਹ ਕੀ ਕੀ ਕਰ ਰਹੇ ਨੇ। ਫਿਰ ਬਾਕੀ ਜਿਹੜੇ ਲੋਕ ਲਾਏ ਗਏ ਹੁਣ ਤੱਕ, ਦੀਪਕ ਚੌਹਾਨ ਲਿਆਂਦੇ ਗਏ, ਉਹ ਮੈਡਮ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਚ ਲਿਆਂਦੇ ਗਏ, ਇਹ ਸਾਰੇ ਲੋਕਾਂ ਨੇ ਕੀ ਐਸਾ ਤੀਰ ਮਾਰਤਾ ਜਿਹੜਾ ਪੰਜਾਬੀਆਂ ਨੇ ਨਹੀਂ ਮਾਰ ਸਕੇ ਹੁਣ ਤੱਕ? ਵੀ ਜ਼ਿਆਦਾ ਹੋਵੇ ਨਾ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਇੱਕ ਜੇ ਕੋਈ ਚੰਗਾ ਦਿਮਾਗ ਹੈ, ਜਿਹੜੇ ਬੰਦੇ ਦੀ ਕੋਈ ਕਾਰਕਰਦਗੀ ਹੈ, ਜਿਹਨੇ ਕੁਛ ਕੋਈ ਮਿਜ਼ਾਈਲ ਬਣਾਈ ਹੈ, ਕੋਈ ਜਿਹੜੇ ਬੋਰਡ ਦਾ ਚੇਅਰਮੈਨ ਲਾਇਆ ਗਿਆ ਉੱਥੇ ਕੋਈ ਉਹਦੀ ਐਸੀ ਉਹਨੇ ਦਿਖਾਈ ਹੈ ਵੀ ਆਹ ਚੀਜ਼ ਇਹਨੇ ਕੀਤੀ ਹੈ, ਇਸ ਕਰਕੇ ਲਿਆਂਦਾ ਗਿਆ ਤੇ ਪੰਜਾਬ 'ਚ ਵੀ ਕਰੂਗਾ। ਪਰ ਇਸ ਤਰ੍ਹਾਂ ਦੀ ਤਾਂ ਹੁਣ ਤੱਕ ਦੋ ਚਾਰ ਸਾਲ ਹੋ ਚੱਲੇ, ਕੋਈ ਇੱਦਾਂ ਦੀ ਕਾਰਗੁਜ਼ਾਰੀ ਤਾਂ ਦਿਖੀ ਨਹੀਂ ਗੀ। ਸਿਆਸੀ ਤੌਰ ਦੇ ਉੱਤੇ ਰਾਘਵ ਚੱਢਾ ਨੂੰ ਮੈਂ ਨਿੱਜੀ ਤੌਰ 'ਤੇ ਵਿਰੋਧ ਨਹੀਂ ਕਰਦਾ ਕਿ ਉਹਨਾਂ ਨੂੰ ਕਿਉਂ ਲਿਆਂਦਾ ਗਿਆ। ਪਾਰਟੀਆਂ ਨੇ ਆਪਣੇ ਬੰਦੇ ਕਿਤੇ ਨਾ ਕਿਤੇ ਐਡਜਸਟ ਕਰਨੇ ਹੁੰਦੇ ਆ। ਇੱਕ ਦੋ ਸੀ ਰਾਜ ਸਭਾ ਦੀ ਸੀਟਾਂ ਦੇ ਸਕਦੀ ਸੀ ਪਾਰਟੀ, ਪਾਰਟੀ ਨੇ ਦੇ ਵੀ ਦਿੱਤੀਆਂ। ਉਸ ਤੋਂ ਬਾਅਦ ਵੀ ਪਾਰਟੀ ਨੇ ਜਿਹੜੇ ਬੰਦੇ ਲਿਆਂਦੇ, ਹੁਣ ਜਿਹੜਾ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਜਾਂ ਬੋਰਡ ਜੋ ਵੀ ਬਣਾਇਆ ਆ, ਉਹਦੇ ਵਿੱਚ ਸਾਰੇ ਲਗਭਗ ਬਾਹਰਲੇ ਬੰਦੇ ਨੇ। ਜਿਹੜਾ ਅੱਜ ਪੰਜਾਬ ਰਾਜ ਬਿਜਲੀ ਮਾਫ ਕਰਨਾ ਪੀ ਸੀ ਐਸ ਦੇ ਵਿੱਚ ਜਿਹੜਾ ਰੌਲਾ ਪਿਆ ਆ, ਬਿਜਲੀ ਬੋਰਡ ਦੇ ਵਿੱਚ ਪਿਆ, ਉਹ ਰੌਲੇ ਦੀ ਜੜ੍ਹ ਹੀ ਉਸ ਬੋਰਡ ਦੇ ਮੈਂਬਰ ਨੇ। ਸੰਜੀਵ ਅਰੋੜਾ ਨੂੰ ਪ੍ਰੈਸ਼ਰਾਈਜ਼, ਜਿਹੜਾ ਅੱਜ ਵੱਡੇ ਅਹੁਦੇਦਾਰ, ਵੱਡੇ ਅਫਸਰ ਹਟਾਏ ਗਏ। ਅੱਜ ਅੱਜ ਦੀ ਖਬਰ ਹੀ ਹੈ ਬਹੁਤ ਵੱਡੀ ਇੱਕ ਪੰਜਾਬੀ ਦੇ ਅਖਬਾਰ ਦੇ ਵਿੱਚ ਕਿ ਜਿਹੜੀ ਇੰਜੀਨੀਅਰਿੰਗ ਐਸੋਸੀਏਸ਼ਨ ਹੈ, ਇੰਜੀਨੀਅਰ ਐਸੋਸੀਏਸ਼ਨ ਹੈ, ਉਹ ਪੱਬਾ ਭਾਰ ਹੋਈ ਪਈ ਹੈ ਲੜਨ ਦੇ ਲਈ ਸਰਕਾਰ ਦੇ ਨਾਲ। ਤਾਂ ਇਹ ਸਥਿਤੀ ਉਹਨਾਂ ਲੋਕਾਂ ਦੀ ਬਣਾਈ ਹੋਈ ਹੈ। ਇਹ ਹਲੇ ਲੈਂਡ ਪੂਲਿੰਗ ਵੀ ਉੱਥੋਂ ਹੀ ਨਿਕਲਦੀ ਹੈ। ਪੰਜਾਬ ਦੇ ਵਿੱਚ ਕੀ ਪੰਜਾਬੀਆਂ ਦੇ ਕੋਲੇ ਦਿਮਾਗ ਹੈ ਨਹੀਂ? ਕੀ ਪੰਜਾਬੀ ਕੋਈ ਕੰਮ ਨਹੀਂ ਕਰਨਾ ਜਾਣਦੇ? ਕੀ ਪੰਜਾਬੀ ਪੰਜਾਬੀ ਜਿਹੜੇ ਹੈ ਉਹਨਾਂ ਨੇ ਦੇਸ਼ ਦੁਨੀਆ ਦੇ ਵਿੱਚ ਜਾ ਕੇ ਵੱਡੀਆਂ ਪੋਸਟਾਂ 'ਤੇ ਤਰੱਕੀਆਂ ਕੀਤੀਆਂ?
ਇੱਕ ਗੱਲ ਜਾਣਦੇ ਆ ਪੰਜਾਬੀ ਤੇ ਇਹਨਾਂ ਦੇ ਵਰਕਰ ਸਿਰਫ ਵੋਟਾਂ ਪਾਉਣ ਜਾਣਦੇ ਆ।
ਵੀ ਹਾਂ ਵੀ ਸਾਨੂੰ ਵੋਟਾਂ ਪਾਉਣੀਆਂ ਸਾਨੂੰ। ਹੁਣ ਹੁਣ ਕੱਲ੍ਹ ਪਰਸੋਂ ਡਾਕਟਰ ਚੰਨੀ ਕਹਿੰਦੇ ਕਿ ਦਸਵੀਂ ਪਾਸ ਵਾਲਾ ਮੈਨੂੰ ਸਵਾਲ ਨਹੀਂ ਪੁੱਛ ਸਕਦਾ। ਜੇ ਸਵਾਲ ਤੁਹਾਡੇ ਮੈਂਬਰ ਹੀ ਚੁਰਾਨਵੇਂ ਪਚਾਨਵੇਂ 'ਚ ਜਿੰਨੇ ਵੀ ਨੇ, ਉਹਨਾਂ 'ਚ ਪੰਜਾਹ ਪਚਵੰਜਾ ਪਰਸੈਂਟ ਦਾ ਜਿਹੜੇ ਨੇ ਬਾਰ੍ਹਵੀਂ ਪਾਸ ਨੇ ਅਤੇ ਜਾਂ ਉਦੋਂ ਥੱਲੇ ਨੇ। ਸਵਾਲ ਇਹੀ ਹੈ ਕਿ ਤੁਸੀਂ ਕਹਿੰਦੇ ਕੀ ਸੀ, ਕਰਦੇ ਕੀ ਸੀ? ਹੁਣ ਉਹ ਜੀਤ ਪੈਂਚਰ ਵਾਲਾ ਕਿੱਥੋਂ ਲੱਭ ਕੇ ਲਿਆਈਏ ਅਸੀਂ ਜਿਹਨੂੰ ਟਿਕਟ ਦੇਣੀ ਸੀ? ਜਦੋਂ ਉਹ ਤਾਂ ਜੀਤ ਪੈਂਚਰ ਵਾਲਾ ਤਾਂ ਵਿਚਾਰਾ ਬੀ ਏ ਪੈਂ ਕਰਕੇ ਤਾਂ ਕੋਈ ਪੈਂਚਰ ਲਾਉਂਦਾ ਨਹੀਂ ਗਾ। ਬਹੁਤ ਘੱਟ ਲੋਕ ਨੇਗੇ ਜਿਨ੍ਹਾਂ ਨੇ ਐਡੀ ਵੱਡੀ ਸਿੱਖਿਆ ਲਈ ਹੋਵੇ ਅਤੇ ਉਹ ਪੈਂਚਰ ਲਾਉਂਦੇ ਹੋਣ। ਉਹ ਤਾਂ ਅੱਠਵੀਂ ਦਸਵੀਂ ਵਾਲੇ ਹੀ ਹੋਣੇ ਨੇ।
ਤੁਹਾਡਾ ਕਾਰਜਕਾਰੀ ਪ੍ਰਧਾਨ ਦਸਵੀਂ ਪਾਸ ਹੈ।
ਹਾਂ, ਤੁਹਾਡਾ ਆਪਣਾ ਕਾਰਜਕਾਰੀ ਪ੍ਰਧਾਨ ਦਸਵੀਂ ਪਾਸ ਹੈ। ਵੀ ਗੱਲਾਂ ਨੇ ਹੋਰ ਸੀ। ਹੁਣ ਸ਼ੈਂਟੀ ਹੋਰਾਂ ਦੀ ਕੀ ਕਾਰਕਰਦਗੀ ਹੈ? ਦੇਖੋ, ਇਹ ਸਮਾਜ ਸੇਵੀ ਨੇ, ਉਹਨਾਂ ਨੂੰ ਮੇਰੇ ਖਿਆਲ ਪਦਮ ਸ਼੍ਰੀ ਜਾਂ ਕੁਛ ਉਹਨਾਂ ਨੂੰ ਅਵਾਰਡ ਵੀ ਮਿਲਿਆ ਹੋਇਆ। ਉਹ ਸਮਾਜ ਸੇਵੀ ਨੇ। ਉਹਨਾਂ ਦੀ ਮਨੁੱਖੀ ਅਧਿਕਾਰਾਂ ਦੇ ਵਿੱਚ ਕੀ ਐਸੀ ਸਪੈਸ਼ਲਿਟੀ ਹੈ ਜਿਹੜੀ ਨਹੀਂ? ਸਾਡੇ ਕੋਲ ਕਿੰਨੇ ਨੇ, ਕਿੰਨੇ ਲੋਕ ਨੇ? ਆਮ ਆਦਮੀ ਪਾਰਟੀ 'ਚ ਜਸਟਿਸ ਜੋਰਾ ਸਿੰਘ ਸ਼ਾਮਲ ਹੋਏ ਸੀ ਤੇ ਜਲੰਧਰ ਤੋਂ ਲੋਕ ਸਭਾ ਦੀ ਚੋਣ ਵੀ ਲੜੀ ਸੀ, ਉਹਨਾਂ ਨੂੰ ਲਾ ਦਿਓ। ਉਹਨਾਂ ਨੇ ਤਾਂ ਬੀਬੀ ਖਾਲੜਾ ਨੇ, ਚਲੋ ਬੀਬੀ ਖਾਲੜਾ ਦੀ ਵਿਚਾਰਧਾਰਾ, ਪਾਰਟੀ ਲੈਣ, ਸਿਆਸਤ ਅਲੱਗ ਤਰੀਕੇ ਦੀ।
ਬੀਬੀ ਖਾਲੜਾ ਨੇ ਮਨੁੱਖੀ ਅਧਿਕਾਰਾਂ ਦੀ ਜਿਵੇਂ ਉਸ ਪਰਿਵਾਰ ਨੇ ਗੱਲ ਚੱਕੀ, ਆਵਾਜ਼ ਬਣੇ, ਉਸ ਤੋਂ ਬਾਅਦ ਤਾਂ ਕਿਸੇ ਨੇ ਆਵਾਜ਼ ਹੀ ਨਹੀਂ ਬਣੀ।
ਉਹ ਰੋਲਾ ਤਾਂ ਉਸੇ ਚੀਜ਼ ਦਾ ਨਾ ਗਗਨ, ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇ ਜਾਂ ਕੇਂਦਰ 'ਚ, ਉਹ ਭਾਰਤੀ ਡੀਪ ਸਟੇਟ ਦੇ ਪਰਛਾਵੇਂ ਤੋਂ ਪਰਾਂ ਨਹੀਂ ਹੈਗੀਆਂ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਤੇ ਡੀਪ ਸਟੇਟ ਨੂੰ ਇਹ ਚੀਜ਼ਾਂ ਪਸੰਦ ਨਹੀਂ। ਇਹਦੇ 'ਚ ਕੋਈ ਪਾਰਟੀ ਦਾ ਮਸਲਾ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਹੈ, ਆਪ ਹੈ, ਅਕਾਲੀ ਦਲ ਹੈ, ਕਾਮਰੇਡ ਵੀ ਕੋਈ ਵੀ ਹੈ। ਭਾਰਤੀ ਡੀਪ ਸਟੇਟ ਦੇ ਚੁੰਗਲ ਦੇ ਵਿੱਚ ਫਸੀਆਂ ਹੋਈਆਂ ਨੇ, ਉਹ ਤੋਂ ਇਹ ਬਾਹਰ ਨਹੀਂ ਜਾ ਸਕਦੀਆਂ। ਤੇ ਇਸੇ ਕਰਕੇ ਬਹੁਤ ਸਾਰੇ ਲੋਕ ਨੇ, ਮੈਂ ਤਾਂ ਉਹ ਐਗਜ਼ਾਮਪਲ ਦਿੱਤੀ ਹੈ ਕਿ ਜਿਹੜੇ ਇਹਨਾਂ ਦੀ ਆਪਣੀ ਪਾਰਟੀ ਦਾ ਹਿੱਸਾ ਰਹੇ, ਡਾਕਟਰ ਜਸਟਿਸ ਜੋਰਾ ਸਿੰਘ, ਉਹ ਤਾਂ ਇਹਨਾਂ ਦੀ ਪਾਰਟੀ ਦਾ ਹਿੱਸਾ ਰਹੇ, ਉਹੋ ਜਿਹੇ ਬੰਦੇ ਨੂੰ ਲਾ ਦਿੱਤਾ ਜਾਂਦਾ। ਹੋਰ ਬਹੁਤ ਲੋਕ ਸੀ। ਹੁਣ ਸਵਾਲ ਇਹ ਹੈ ਕਿ ਹੁਣ ਸ਼ੰਟੀ ਹੁਰੀ ਸਿੱਖ ਜ਼ਰੂਰ ਨੇ, ਹੁਣ ਪੰਜਾਬੀ ਹੈ ਕਿ ਨਹੀਂ ਹੈ ਇਸ ਬਾਰੇ ਨਹੀਂ ਪਤਾ ਸਾਨੂੰ, ਕਿਉਂਕਿ ਜਿਹੜੇ ਦਿੱਲੀ ਦੇ ਵਿੱਚ ਬਹੁਤ ਸਾਰੀ ਮਾਈਗ੍ਰੇਸ਼ਨ ਹੋਈ ਹੋਈ ਹੈ ਸੰਤਾਲੀ ਵੇਲੇ, ਉਹਦੇ ਚੋਂ ਕੁਝ ਪੰਜਾਬੀ ਵੀ ਨੇ ਸਿੱਖ ਜਿਹੜੇ ਉੱਥੇ ਆ ਕੇ ਵਸੇ, ਹਿੰਦੂ ਪੰਜਾਬੀ ਵੀ ਬਹੁਤ ਆ ਕੇ ਵਸੇ, ਪਰ ਬਹੁਤ ਸਾਰੇ ਹਿੰਦੂ ਤੇ ਸਿੱਖ ਜਿਹੜੇ ਆ ਉਹ ਕੇ ਪੀ ਕੇ, ਸਰਹੱਦੀ ਸੂਬਾ ਸੀ ਉਸ ਸਮੇਂ, ਉੱਥੋਂ ਆ ਕੇ ਵਸੇ। ਉਹ ਪੰਜਾਬੀ ਨਹੀਂ ਹਨ, ਉਹ ਪਸ਼ਤੂਨ ਨੇ, ਉਹ ਬੇਸਿਕਲੀ ਪਸ਼ਤੂਨ ਨੇ, ਪਖਤੂਨ ਨੇ। ਤਾਂ ਅਸੀਂ ਇਸ ਗੱਲ ਤੇ ਤਾਂ ਕਹਿ ਹੀ ਸਕਦੇ ਹਾਂ ਕਿ ਉਹ ਗੈਰ ਪੰਜਾਬੀ ਨੇ, ਜੇ ਮੈਨੂੰ ਲੱਗਦਾ ਹੈ ਕਿ ਉਹ ਇਸ ਸਥਿਤੀ 'ਚ ਹੀ ਨੇ ਕਿ ਉਹ ਗੈਰ ਪੰਜਾਬੀ ਨੇ। ਹੁਣ ਸਵਾਲ ਇਹ ਹੈ ਕਿ ਸਰਕਾਰ ਕੀ ਇਸੇ ਤਰ੍ਹਾਂ ਨਾਲ ਹੀ ਲਿਆਉਂਦੀ ਰਹੂਗੀ ਕਿ ਪੰਜਾਬ ਦੇ ਵਿੱਚ ਜਿਹੜਾ ਲੋਕ ਨੇਗੇ ਉਹ ਹੁਣ ਬਾਹਰਲੇ ਲੋਕਾਂ ਦੀ ਰਹਿਮੋ ਕਰਮ ਤੇ ਛੱਡ ਦਿੱਤੇ ਜਾਣਗੇ? ਸਰਕਾਰ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੋਈ ਠੋਸ ਜਵਾਬ ਨਹੀਂ ਦਿੱਤਾ ਹਜੇ ਤੱਕ। ਸਿਰਫ ਗੱਲਾਂ ਦਾ ਕੜਾਹ ਤਾਂ ਕਈ ਥਾਵੇਂ ਬਣਾਇਆ ਹੈ, ਪਰ ਉਹਦੀ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਜਿਹਨੂੰ ਤਸਲੀਮ ਕਰ ਲਿਆ ਜਾਵੇ ਕਿ ਇਹ ਬਹੁਤ ਵੱਡਾ ਬੰਦਾ ਸੀ, ਇਹਨੇ ਬਹੁਤ ਵੱਡਾ ਕੰਮ ਕੀਤਾ ਤੇ ਅਸੀਂ ਇਹਨੂੰ ਲੈ ਕੇ ਆਏ।
ਤਾਂ ਤੁਸੀਂ ਇਸ ਨਿਯੁਕਤੀ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।